ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅਖਰ ਬੋਲਦੇ ਭਾਗ 105 ਵਿੱਚ ਆਪ ਜੀ ਦਾ ਦਿਲੋਂ ਸਵਾਗਤ ਹੈ ਜੀ। ਲੋ ਜੀ ਸਰਵਣ ਕਰੋ ਪਹਿਲਾ ਗੁਰਸ਼ਬਦ ਵਿਚਾਰ ਦੂਸਰਾ ਅੱਜ ਦਾ ਵਿਚਾਰ ਬਾਬਾ ਜੀ ਦੇ ਟੋਟਕੇ ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ ਪਹਿਲਾ ਗੁਰਸ਼ਬਦ ਵਿਚਾਰ ਏਕ ਓੰਕਾਰ ਸਤਿਗੁਰ ਪ੍ਰਸਾਦ ਜਪ ਮੰਨ ਹਰ ਹਰ ਨਾਮੁ ਨਿਤਿਐ ਜੋ ਇਛੇ ਸੋਈ ਫਲ ਪਾਵੇ ਫਿਰ ਦੁੱਖ ਨਾ ਲਾਗੈ ਆਏ ਇਹ ਮੇਰੇ ਮਨ ਸਦਾ ਪ੍ਰਭੂ ਦਾ ਨਾਮ ਜਪਿਆ ਕਰ ਪ੍ਰਭੂ ਦਾ ਸਿਮਰਨ ਕਰਿਆ ਕਰ ਉਸ ਪ੍ਰਭੂ ਦੇ ਦਰ ਤੋਂ ਜੋ ਕੁਝ ਮੰਗੇਗਾ ਉਹੀ ਪ੍ਰਾਪਤ ਕਰ ਲਏਗਾ ਅਤੇ ਕਦੇ ਕੋਈ ਦੁੱਖ ਤੇਰੇ ਨੇੜੇ ਵੀ ਨਹੀਂ ਆਵੇਗਾ Oh my mind chant the name of the Lord meditate on it continuously You shall obtain the fruits that you desire and pain shall never touch you again ਅੱਜ ਦਾ ਵਿਚਾਰ ਵਕਤ ਤੇ ਇੱਜ਼ਤ ਉੱਥੇ ਹੀ ਦਿਓ ਜਿੱਥੇ ਤੁਹਾਡੀ ਵੀ ਕਦਰ ਹੋਵੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਕਿਸੇ ਨੂੰ ਇੱਜ਼ਤ ਤੇ ਵਕਤ ਦੇਣ ਦੇ ਨਾਲ ਕਈ ਲੋਕ ਤੁਹਾਨੂੰ ਹੀ ਬੇਕਾਰ ਸਮਝਣ ਲੱਗ ਜਾਂਦੇ ਹਨ। ਬਾਬਾ ਜੀ ਦੇ ਟੋਟਕੇ ਜੇਕਰ ਤੁਹਾਨੂੰ 슈ਗਰ ਹੈ ਤਾਂ ਆਪਣੀ ਖੁਰਾਕ ਵਿੱਚ ਬੈਂਗਣ ਨੂੰ ਜ਼ਰੂਰ ਸ਼ਾਮਲ ਕਰੋ। ਖਣਿਜਾਂ ਅਤੇ ਵਿਟਾਮਿਨਾਂ ਨਾਲ ਭਰਪੂਰ ਇਹ ਬਲੱਡ 슈ਗਰ ਨੂੰ ਕੰਟਰੋਲ ਕਰਦਾ ਹੈ, ਸਰੀਰ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਰੋਜ਼ਾਨਾ ਊਰਜਾ ਵੀ ਪ੍ਰਦਾਨ ਕਰਦਾ ਹੈ। ਬਾਬਾ ਜੀ ਦਾ ਸੁਨੇਹਾ ਆਤਮਿਕ ਸ਼ਾਂਤੀ ਲਈ ਗੁਰ ਸ਼ਬਦ ਵਿਚਾਰ ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ ਦੇ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ ਨਿਤ ਸਰਵਨ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ ਰਿਸ਼ਤੇ ਹੀ ਰਿਸ਼ਤੇ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਕੈਨੇਡਾ ਅਮਰੀਕਾ ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲੀ ਨਸੀਬ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ ਪਹਿਲਾ ਬਾਇਓ ਡਾਟਾ ਸਾਨੂੰ ਭੇਜੋ ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਪੇਜਾਂਗੇ ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਤੇ ਨਾਲ ਸਿੱਧੀ ਗੱਲ ਕਰੋ ਜੀ ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishaadi.com ਖੁਸ਼ਖਬਰੀ ਖੁਸ਼ਖਬਰੀ ਨਿਤਨਾਵੇਂ ਅਗਲੇ ਇਹਨਾ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਪਰੀ ਵਿੱਚ ਲੱਭਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓ ਡਾਟਾ ਹੇਠਾਂ ਦਿੱਤੇ ਨੰਬਰ ਤੇ ਵਟਸਐਪ ਕਰੋ ਜੀ ਨੋਟ ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ ਵਟਸਐਪ ਮੈਸੇਜ ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ਆਈਡੀ ਨੰਬਰ ਭੇਜੋ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜੋ ਕਿ ਸਾਡੇ ਰਿਕਾਰਡ ਵਿੱਚ ਹੈ ਆਪ ਜੀ ਨੂੰ ਦੇਵਾਂਗੇ ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ ਧੰਨਵਾਦ ਜੀ

No, <coughs> दर चलके बि दर हुजो बि दर ते चलके आले उस पजा मोह मंग मुराद ਦੀਵਾਰਾਂ ਗਾਉਂਦੇ ਨੇ ਬੇਸ਼ੱਕ ਬੇਸ਼ੱਕ ਵਿੱਚੋਂ ਲੋਕੀ ਚੱਲੇ ਆ ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗਰ ਸ਼ੇਅਰ ਜੋ ਕਰੋ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਸ਼ੁਕਰੀਆ ਜੀ